ਅੱਗੇ ਸਾਲਾਂ ਬੱਧੀ ਪਹਿਲਾਂ ਵੀ ਦਿੱਲੀ ਮੋਰਚੇ ਤੇ ਆਪਾਂ ਕਿੰਨਾ ਚਿਰ ਦਾ ਸੰਘਰਸ਼ ਕੀਤਾ, ਉੱਥੇ ਸਾਡੇ 700 ਕਿਸਾਨ ਸਾਡਾ ਉੱਥੇ ਸ਼ਹੀਦ ਹੋ ਗਿਆ। ਹੁਣ ਵੀ ਇੱਥੇ ਆ ਕੇ ਜੋ ਸਾਡੇ ਨਾਲ ਕੀਤਾ ਗਿਆ, ਉਹ ਵੀ ਇੱਕ ਲੋਕਤੰਤਰ ਜਿਹੜਾ ਕਿ ਉਹ ਹੋਣ ਦਾ ਦਾਅਵਾ ਕਰਦਾ, ਮੇਰੇ ਖਿਆਲ ਉਹਦੇ ਵਾਸਤੇ ਬਹੁਤ ਸ਼ਰਮਨਾਕ ਗੱਲ ਆ। ਇਸ ਕਰਕੇ ਕਿ ਲੋਕਾਂ ਦੀ ਗੱਲ ਸੁਣਨੀ ਨਹੀਂ ਤੇ ਲੋਕਾਂ ਨੂੰ ਪਰੇਸ਼ਾਨ ਕਰਨਾ, ਮੇਰਾ ਖਿਆਲ ਹੈ ਕਿ ਹੁਣ ਦੁਬਾਰਾ ਸਰਕਾਰ ਨੂੰ ਵੀ ਕੰਨ ਹੋ ਗਏ ਹੋਣਗੇ ਕਿ ਉਹ ਜਿਹੜਾ ਜੋ ਉਹਨਾਂ ਨੇ ਲੋਕਾਂ ਨਾਲ ਧੱਕੇਸ਼ਾਹੀਆਂ ਕੀਤੀਆਂ ਸੀ, ਉਹਦਾ ਜਵਾਬ ਜਿਹੜੇ ਕਹਿੰਦੇ ਸੀ ਕਿ ਅਸੀਂ 400 ਪਾਰ ਕਰਾਂਗੇ, ਉਹ ਹੁਣ ਸਰਕਾਰ ਬਣਾਉਣ ਤੋਂ ਵੀ ਪਿੱਛੇ ਰਹਿ ਗਏ ਆ। ਇਸ ਕਰਕੇ ਹੁਣ ਹੁਣੇ ਉਹਨਾਂ ਨੂੰ ਸਮਝ ਲੈਣਾ ਚਾਹੀਦਾ, ਹੁਣੇ ਉਹਨਾਂ ਕਿਸਾਨਾਂ ਦੀ, ਮਜ਼ਦੂਰਾਂ ਦੀ, ਹੋਰ ਵੀ ਜਿਹੜੇ ਦੂਜੇ ਵਪਾਰੀਆਂ ਦੀ, ਸਾਰਿਆਂ ਦੀ ਗੱਲ ਧਿਆਨ ਨਾਲ ਸੁਣ ਕੇ ਤੇ ਲੋਕਾਂ ਨੂੰ ਵੀ ਭੁੱਖ ਨਾਲ ਆਪਣੇ ਉਹਨਾਂ ਦੀ ਗੱਲ ਸੁਣ ਕੇ ਉਹਨਾਂ ਨੂੰ ਵੀ ਉਹਨਾਂ ਦੇ ਮਸਲੇ ਹੱਲ ਕਰਕੇ ਜੋ MSP ਦਾ, ਦੂਜੇ ਹੋਰ ਵੀ ਜਿਹੜੇ ਆ, ਜਿਹੜੇ ਕਿਸਾਨ ਆਗੂਆਂ ਨੇ ਬੜੇ ਸੋਚ ਸਮਝ ਕੇ ਜਿਹੜਾ ਸੰਘਰਸ਼ ਲੜਿਆ ਜਾਂ ਉਹਨਾਂ ਨੇ ਜਿਹੜੇ ਫੈਸਲੇ ਕੀਤੇ ਆ, ਉਹਨਾਂ ਨੂੰ ਮੰਨਣਾ ਚਾਹੀਦਾ। ਤੇ ਬਾਕੀ ਅਸੀਂ ਜੋ ਭਾਈ ਅੰਮ੍ਰਿਤਪਾਲ ਸਿੰਘ ਜੀ, ਤੁਸੀਂ ਉਹਨਾਂ ਨੂੰ MP ਬਣਾਇਆ, ਉਹ ਤੁਹਾਡੀ ਹਮੇਸ਼ਾ ਤੱਕ ਤੁਹਾਡੀ ਹਮਾਇਤ ਕਰਦੇ, ਤੁਹਾਡੇ ਮੋਰਚੇ ਦੀ, ਤੁਹਾਡੇ ਕਿਸਾਨੀ ਮੰਗਾਂ ਦੀ, ਤੇ ਉਹ ਤੁਹਾਡੇ ਨਾਲ ਖੜਨਗੇ, ਉਹ ਤੁਹਾਡੀ ਆਵਾਜ਼ ਪਾਰਲੀਮੈਂਟ ਤੱਕ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਬਾਬੂ ਜੀ, ਬਹੁਤ ਬਹੁਤ ਤੁਹਾਡਾ, ਜਿਨ੍ਹਾਂ ਨੇ ਲੋਕਾਂ ਦੀ ਗੱਲ ਕਰਨ ਦੀ ਗੱਲ ਕੀਤੀ ਹੈ। ਤੇ ਹੁਣ ਸਰਦਾਰ ਜੱਗ ਸਿੰਘ ਜੀ ਢੇੜੀ, ਸੂਬਾ ਪ੍ਰਧਾਨ ਬੀਕੇਯੂ ਖੇੜੀ, ਇਸ ਤੋਂ ਬਾਅਦ ਤਿਆਰ ਰਹਿਣ ਸਰਦਾਰ ਬਲਦੇਵ ਸਿੰਘ ਜੀ ਜੀਰਾ, ਸੂਬਾ ਪ੍ਰਧਾਨ ਬੀਕੇਯੂ ਕ੍ਰਾਂਤੀਕਾਰੀ।
ਤਾਂ ਜੋ ਤੇ ਆਪਾਂ ਤਾਜੁਬ ਕਰਦੇ ਜੇ ਵੀ ਇੱਧਰ ਕੀ ਹੋ ਰਹੀ ਆ, ਤਾਂ ਫਿਰ ਆਵਾਜ਼ ਜਿਹੜੀ ਗੱਲਾਂ ਦੀ ਹੁੰਦੀ ਹੈ, ਉੱਧਰ ਚਲੀ ਜਾਂਦੀ ਹੈ।
ਅਮਰਜੀਤ ਸਿੰਘ ਜੀ ਮੰਜ ਤੇ ਪ੍ਰੋਫੈਸਰ ਖਾਨ ਮੰਜ ਆਗੂ ਨੇ, ਉਹ ਵੀ ਗੱਲ ਹੈ।
ਮੋਰਚੇ ਵਿੱਚ ਡਟੇ ਬੈਠੇ ਬਹਾਦਰ ਸਾਥੀਓ ਤੇ ਮੇਰੀਆਂ ਸਤਿਕਾਰਯੋਗ ਭੈਣਾਂ, ਮਾਤਾਵਾਂ, ਮੇਰੇ ਤੋਂ ਪਹਿਲਾਂ ਬੋਲਦੇ ਆਗੂਆਂ ਨੇ ਤੁਹਾਡੇ ਧਿਆਨ ਵਿੱਚ ਗੱਲ ਲਿਆਂਦੀ ਕਿ ਕੁਝ ਲੋਕ ਕਹਿ ਰਹੇ ਆ ਕਿ ਆਹ ਰਸਤਾ ਕਿਸਾਨਾਂ ਨੇ ਰੋਕਿਆ ਤੇ ਖੁਲ੍ਹਾਉਣਾ। ਪਹਿਲੀ ਗੱਲ ਤਾਂ ਮੈਂ ਸਾਫ਼ ਕਰ ਦਿਆਂ, ਪਿੰਡਾਂ ਦੇ ਲੋਕ ਨਹੀਂ ਕਹਿ ਰਹੇ ਕਿ ਰਸਤਾ ਕਿਸਾਨਾਂ ਨੇ ਰੋਕਿਆ।
ਲੰਗਰ ਪਾਣੀ ਤੁਹਾਨੂੰ ਪਹੁੰਚਾਇਆ, ਪਾਣੀ ਤੁਹਾਨੂੰ ਪਹੁੰਚਾਇਆ, ਸਾਰੀ ਸੁਵਿਧਾ ਦੇ। ਸਾਡੇ ਮੱਥੇ ਤੇ ਲਿਖਿਆ ਬੀਜੇਪੀ ਦਾ ਬੰਦਾ।
ਕੀ ਬੰਦੇ ਤੁਸੀਂ ਕਿਸਾਨ, ਅਸੀਂ ਸਾਰੇ ਬੀਜੇਪੀ ਦੇ ਆ। ਹੁਣ ਤੱਕ ਤੁਹਾਡੇ ਨਾਲ ਗੋਲੇ ਖਾਧੇ ਨੇ, ਹੁਣ ਤੂੰ ਅਸੀਂ ਬੀਜੇਪੀ ਦੇ ਹੋ ਗਏ।
ਬਹਿ ਕੇ ਗੱਲ ਕਰ ਲਓ, ਬਹਿ ਕੇ। ਉਹ ਬਹਿ ਜਾਓ ਤੇ ਗੱਲ ਤੇ ਕਰ ਲਓ।
ਇਹ ਗੱਲਾਂ ਬਹਿ ਕੇ।
ਲੋਕਲ ਬੰਦਾ ਪਰੇਸ਼ਾਨ ਨਾ ਕਰੋ। ਹਾਂ, ਆਜੋ ਬੈਠੋ। ਕਮੇਟੀ ਦੀ। ਰਾਜਗੜ੍ਹ ਪਿੰਡ ਹੈ, ਬਹਿ ਜਾਓ, ਗੱਲ ਤੇ ਕਰ ਲਓ ਫਿਰ। ਰਾਜਗੜ੍ਹ ਪਿੰਡ ਹੈ। ਉਹ ਬਹਿ ਜਾਓ, ਹਾਂ, ਤੁਸੀਂ ਬੈਠੋ, ਚਲੋ ਜਾਓ। ਬਹਿ ਜਾਓ ਯਾਰ ਤੁਸੀਂ।
ਨਾਂ ਕੀ ਤੁਹਾਡਾ?
ਪਿੰਡ ਮੇਰਾ ਨਾਂ ਕੁਲਵੀਰ ਸਿੰਘ।
ਕਿੰਨੇ ਕੁ ਆਦਮੀ ਆਏ ਤੁਹਾਡੇ ਹੁਣ ਇੱਥੇ?
ਸਾਡਾ ਘੱਟੋ ਘੱਟ 2000 ਬੰਦਾ ਆਇਆ ਹੋਇਆ।
ਕੀ ਮੰਗ ਕਰਦੇ ਹੋ ਤੁਸੀਂ?
ਉਹ ਸਾਰੇ ਪਿੰਡਾਂ ਤੋਂ ਆਏ ਹੋਏ ਨੇ।
ਕੀ ਮੰਗ ਕਰਦੇ ਹੋ ਤੁਸੀਂ?
ਯਾਰ ਮੇਰੀ ਗੱਲ ਸੁਣੋ, ਸਾਡੇ ਪਿੰਡ ਪਰੇਸ਼ਾਨ ਕਰਨ ਆਏ ਹੋ, ਕਚਹਿਰੀਆਂ ਤੋਂ ਲਈ ਚੁੱਕ ਕੇ ਪਿੰਡ ਵੜਦੇ ਹੋ ਸਾਡੇ ਜਾ ਕੇ, ਅਸੀਂ ਫਿਰ ਵੀ ਕਹਿੰਦੇ ਕੋਈ ਗੱਲ ਨਹੀਂ, ਸਾਡੇ ਭਰਾ ਨੇ।
ਇੱਧਰ ਗੱਲ ਕਰੋ।
ਸਾਨੂੰ ਬੀਜੇਪੀ ਦੇ ਬੰਦੇ ਦੱਸ ਦਿਓ ਤੁਸੀਂ ਯਾਰ, ਹਿਸਾਬ ਹੁੰਦਾ ਕੋਈ ਯਾਰ। ਬਹਿ ਕੇ ਦਿਓ ਟਾਈਮ, ਦਿਓ ਟਾਈਮ, ਕਰੋ ਗੱਲ, ਸਾਡੀ ਹੱਲ ਕੱਢੋ। ਅਸੀਂ ਤੁਹਾਡੇ ਦੋਖੀ ਨਹੀਂ ਯਾਰ, ਅਸੀਂ ਜ਼ਿਮੀਂਦਾਰ ਹਾਂ।
ਪੁਲ ਦੇ ਥੱਲੇ ਆ ਜਾਓ, ਸਾਰੇ ਜਾ ਰਹੇ।
ਮਹੀਨੇ ਤੋਂ ਜ਼ਿਆਦਾ ਹੋ ਗਏ ਇੱਥੇ ਆਪਣੇ ਕਿਸਾਨ ਜਥੇਬੰਦੀਆਂ ਦੇ ਸਾਰੇ ਪਿੰਡਾਂ ਦੇ ਲੋਕ ਵੀ ਇੱਥੇ ਬੈਠੇ ਆ ਧਰਨੇ ਤੇ, ਇੰਨੀ ਧੁੱਪ ਵਿੱਚ, ਇੰਨੀ ਗਰਮੀ ਦੇ ਵਿੱਚ। ਕੀ ਅਪੀਲ ਕਰਨਾ ਚਾਹੋਗੇ ਆਮ ਲੋਕਾਂ ਨੂੰ ਔਰ ਕਿਸਾਨ ਜਥੇਬੰਦੀਆਂ ਨੂੰ?
ਨਹੀਂ, ਮੈਂ ਤੇ ਸਰਕਾਰ ਨੂੰ ਅਪੀਲ ਕਰਦਾ ਕਿ ਸਭ ਤੋਂ ਪਹਿਲਾਂ ਉਹਨਾਂ ਦੀ ਸਰਕਾਰ ਬਣ ਗਈ ਹੈ, ਹੁਣ ਥੋੜ੍ਹੇ ਦਿਨਾਂ 'ਚ ਇਹਨਾਂ ਦਾ ਸਾਰਿਆਂ ਦੇ ਮਸਲੇ ਹੱਲ ਕਰਨ, ਇਹ ਵੀ ਆਪਣੇ ਘਰਾਂ ਨੂੰ ਜਾਣ ਤੇ ਲੋਕ ਵੀ ਆਪਣਾ ਜੋ ਰਸਤਾ ਸਭ ਕੁਝ ਸਹੀ ਹੋ ਜਾਏ। ਇਹ ਸਰਕਾਰ ਦੀ ਸਾਰੀ ਇਹ ਨਾ ਤੇ ਇਹਨਾਂ ਦਾ ਸ਼ੌਂਕ ਇੱਥੇ ਬਹਿਣਾ ਤੇ ਰੋਡ ਰੋਕਣਾ, ਇਹ ਤੇ ਉਹਦੀ ਵਜ੍ਹਾ ਨਾਲ ਜਿਹੜੀ ਆਮ ਪਬਲਿਕ ਨੂੰ ਤਾਂ ਪਰੇਸ਼ਾਨੀ ਹੋਈ ਹੈ, ਇਹਦਾ ਕਾਰਨ ਤੇ ਸਾਰਾ ਸਰਕਾਰ ਹੀ ਹੈ ਜੀ।
ਨਹੀਂ, ਬਿੱਟੂ ਜੀ ਜਿਹੜੇ ਮੰਤਰੀ ਬਣੇ ਆ ਨਵੇਂ, ਉਹਨਾਂ ਨੇ ਕਿਹਾ ਵੀ ਅਸੀਂ ਕਿਸਾਨ ਜਥੇਬੰਦੀਆਂ ਨਾਲ ਦੁਬਾਰਾ ਹੁਣ ਗੱਲ ਸ਼ੁਰੂ ਕਰਾਂਗੇ।
ਨਹੀਂ, ਚਲੋ ਜਲਦੀ, ਅਸੀਂ ਤੇ ਕਹਿੰਦੇ ਜਲਦੀ ਕਰਕੇ ਤੇ ਇਹ ਮਸਲੇ ਦਾ ਹੱਲ ਕਰਨ ਤੇ
ਇਹ ਲੋਕ ਵੀ ਉਹਨਾਂ ਨੂੰ ਵੀ ਕੋਈ ਪਰੇਸ਼ਾਨੀ ਨਾ ਹੋਵੇ, ਇਹ ਵੀ ਲੋਕ ਆਪਣੇ ਘਰਾਂ 'ਚ ਜਾ ਕੇ ਆਪਣਾ ਕੰਮ ਕਾਰ ਕਰਨ। ਜਿਹੜੀ ਇੰਨੀ ਆਪਣੀ ਤਾਕਤ ਹੈ ਇਦਾਂ ਵੇਸਟ ਹੋ ਰਹੀ, ਉਹ ਕਿਸੇ ਚੰਗੇ ਪਾਸੇ ਲੱਗੇ।
ਤੇ ਅਸੀਂ ਇੱਥੇ ਪੱਕੇ ਤੌਰ ਤੇ ਧਰਨਾ ਲਾਵਾਂਗੇ, ਬਨੂੜ ਰੋਡ ਪੱਕਾ ਬੰਦ ਕਰਾਂਗੇ।
ਸਾਰੇ ਰੋਡ ਬਲੌਕ ਕੀਤੇ ਜਾਣਗੇ।
ਸਾਰੇ ਰੋਡ ਬਲੌਕ ਕੀਤੇ ਜਾਣਗੇ।
ਪਿੰਡਾਂ 'ਚ ਜਾਣਗੇ।
ਪਿੰਡਾਂ ਦੇ ਵਿੱਚੋਂ ਇਹਨਾਂ ਦਾ ਬਾਈਕਾਟ ਕਰਾਂਗੇ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਟੂ ਵੀਲਰ ਦਾ ਰਸਤਾ ਕਿਸਾਨ ਸਰਕਾਰ ਰਲ ਕੇ ਖੋਲ੍ਹ ਦੇਣ ਜ਼ਰੂਰ, ਨਹੀਂ ਤਾਂ ਸਾਰੇ ਪਿੰਡ ਇਕੱਠੇ ਹੋ ਕੇ ਜੋ ਵੀ ਅੱਗੇ ਦੀ ਹੋਏਗੀ ਰਣਨੀਤੀ ਉਹ ਜਾਰੀ ਕਰਾਂਗੇ। ਠੀਕ ਹੈ, ਠੀਕ ਹੈ ਬਸ ਜੀ।
ਤੇ ਮੇਰਾ ਨਾਂ ਕੁਲਬੀਰ ਸਿੰਘ, ਪਿੰਡ ਰਾਜਗੜ੍ਹ, ਨਿਹੰਗ ਸਿੰਘ ਬੁੱਢਾ ਦਲ। ਅਸੀਂ ਇਹ ਅਪੀਲ ਕਰਨ ਚਾਹੁੰਦੇ ਹਾਂ ਚੈਨਲ ਦੇ ਮਾਧਿਅਮ ਰਾਹੀਂ, ਅਸੀਂ ਆਉਣ ਵਾਲੇ ਸਮੇਂ 'ਚ ਰੋਡ ਤੇ ਜਾਮ ਕਰਾਂਗੇ ਹੀ ਕਰਾਂਗੇ। ਅਸੀਂ ਜਿਹੜੇ ਸਾਡੇ ਸ਼ਾਰਟਕਟ ਅਸੀਂ ਇਹਨਾਂ ਨੂੰ ਪੁਲ ਆਰਟੀਫਿਸ਼ੀਅਲ ਬਣਾ ਕੇ ਦਿੱਤੇ ਨੇ, ਉੱਥੇ ਵੀ ਜੇਸੀਬੀ ਨਾਲ ਖੱਡੇ ਮਾਰ ਕੇ ਅਸੀਂ ਪੂਰੀ ਤਰ੍ਹਾਂ ਦੇ ਜਾਮ ਕਰਕੇ ਵੱਡੇ ਲੈਵਲ ਤੇ ਇਹਦਾ ਸੰਘਰਸ਼ ਕਰਾਂਗੇ। ਇਹ ਸਾਡੀ ਬੇਨਤੀ ਪੱਕਾ, ਇਹ ਸਰਕਾਰ ਦੇ ਕੰਨੀ ਪਾ ਦਿਓ, ਜ਼ਿਮੀਂਦਾਰਾਂ ਦੇ ਕੰਨੀ ਪਾ ਦਿਓ।
ਉਹਦੇ ਨਾਲ ਪਰੇਸ਼ਾਨ ਤਾਂ ਆਮ ਜਨਤਾ ਹੀ ਹੋਏਗੀ, ਜਿਹੜੀ ਹੁਣ ਹੋ ਰਹੀ ਹੈ ਫਿਰ ਉੱਥੇ ਵੀ ਹੋਏਗੀ।
ਜਨਤਾ ਜਦੋਂ 30 ਪਿੰਡਾਂ ਦੇ ਹੀ ਪਰੇਸ਼ਾਨ ਹੋ, ਸਾਡੀ ਪਰੇਸ਼ਾਨੀ ਵੀ ਤੇ ਹੈ ਨਾ।
ਇਹਦਾ ਕੀ ਹੱਲ ਹੈ?
ਸਾਡੇ ਬੱਚੇ ਨਹੀਂ, ਦਿਹਾੜੀਦਾਰ ਨਹੀਂ ਦਿਹਾੜੀ ਕਰਨ ਜਾ ਸਕਦੇ। ਹੁਣ ਜਿੱਦਣ ਪਾਣੀ ਆ ਗਿਆ, ਅਗਲੇ ਮਹੀਨੇ ਫਲੱਡ ਆ ਗਿਆ, ਸਾਡੇ ਰਸਤੇ ਰੁੜ ਜਾਣੇ ਨੇ, ਫਿਰ ਤਾਂ ਘਰ ਬੈਠੇ ਮਰਾਂਗੇ ਅਸੀਂ।
25 ਮੌਤਾਂ ਹੋ ਗਈ ਸਾਡੇ ਇਲਾਕੇ 'ਚ, ਅੰਬਾਲੇ ਨਾ ਜਾਣ 'ਚ ਹਸਪੀਟਲ 'ਚ।